ਇਹ ਕੀ ਕਰਦੀ ਪੁੱਤ ਤੂੰ?
ਬੀਬੀ, ਭਾਂਡੇ ਮਾਂਜਦੀ ਆ।
ਤੂੰ ਖੜੀ ਹੋ, ਮੈਂ ਆਪੇ ਮਾਂਜ ਦੂੰ ਭਾਂਡੇ।
ਨਾ ਨਾ, ਤੂੰ ਉੱਥੇ ਜਾ ਕੇ ਬਹਿ ਜਾ, ਮੈਂ ਮਾਂਜਦੀ ਆ।
ਨੀ ਤੂੰ 2 ਮਿੰਟ ਆਰਾਮ ਕਰ ਲਾ, ਮੈਂ ਮਾਂਜ ਦੂੰ, ਮੈਂ ਉਹ ਬੇਲੀ ਨੇ, ਮੈਂ ਕਰਨਾ ਕੀ ਆ?
ਬੀਬੀ, ਤੇਰੀ ਆਰਾਮ ਕਰਨ ਦੀ ਉਮਰ ਆ, ਤੂੰ ਕਰ ਲੈ।
ਹਾਏ ਮੇਰੇ ਰੱਬਾ ਮੇਰੇ।
ਹੋਰ ਮੈਂ ਮਾਂਜ ਦਿੰਨੀ ਆ ਦੋ ਤਾਂ ਭਾਂਡੇ।
ਆਖੇ ਲੱਗਦੇ ਹੁੰਦੇ ਨੇ ਆਖੇ, ਜਿੱਦ ਨਹੀਂ ਕਰਦੇ ਹੁੰਦੇ ਸਿਆਣਿਆਂ ਨਾਲ।
ਕੋਈ ਨਾ ਕੋਈ ਨਾ, ਸਿਆਣੇ ਬੰਦੇ ਬੈਠੇ ਸੋਹਣੇ ਲੱਗਦੇ ਆ। ਆ ਮੈਂ ਮਾਂਜ ਦਿੰਨੀ ਆ।
ਚੱਲ ਮੈਂ ਧੋ ਦਿੰਨੀ ਆ ਫਿਰ। ਹਾਂ।
ਨਾ ਨਾ, ਕਾਹਨੂੰ, ਲੈ ਇਹ ਤਾਂ ਮੈਂ ਹੁਣ ਮਾਂਜ ਦਿੰਨੀ ਆ।
ਕੋਈ ਨਾ ਕੋਈ ਨਾ, ਇੱਥੇ।
ਬੀਬੀ, ਤੂੰ ਆਰਾਮ ਕਰ ਲੈ, ਤੂੰ ਕਾਹਨੂੰ ਮਾਂਜਦੀ ਆ?
ਨਹੀਂ, ਕੋਈ ਨਾ, ਤੂੰ ਔਖੀ ਨਾ।
ਲੈ ਦੱਸ, ਮਸਾਂ ਤਾਂ ਆਪਾਂ ਉਹ ਕਰਨ ਲੱਗੇ ਆ, ਬਣਨ ਲੱਗੀ ਆ ਆਪਣੀ।
ਹੋਰ ਰੱਬ ਆਈ ਆਪਣੀ ਬਣਾ ਕੇ ਰੱਖੇ, ਫਿਰ ਪੌਂ ਬਾਰਾਂ ਦੇ ਆਪਣੀ।
ਹੋਰ ਬੀਬੀ, ਹੁਣ ਤੂੰ ਆਰਾਮ ਕਰਿਆ ਕਰ, ਮੈਂ ਹੈਗੀ ਆ ਨਾ ਕੰਮ ਕਰਨ ਨੂੰ।
ਕੋਈ ਨਾ, ਹੁਣ ਮਸਾਂ ਮਸਾਂ ਆਪਣੀ ਬਣਨ ਲੱਗੀ ਆ, ਆਈ ਰੱਖਿਆ ਕਰ ਪਿਆ।
ਹੋਰ ਨਜ਼ਰ ਨਾ ਲੱਗ ਜੇ ਹੁਣ ਕਿਸੇ ਦੀ।
ਗੱਲ ਸੁਣਨੀ।
ਸਰਪੰਚਣੀ।
ਕਿਹਾ ਜਿਹਾ ਸੂਟ ਲੈ ਕੇ ਦੇਵਾਂ ਤੈਨੂੰ?
ਤੂੰ ਸੂਟ ਵੇਚਣ ਲੱਗੀ?
ਮੇਰੇ ਮੂਹਰੇ ਬੈਬਤਾਂ ਜੀਆਂ ਨਾ ਕਰ।
ਹਾਂ।
ਆ ਸਰਪੰਚ ਨੂੰ ਫੋਨ ਕਰਕੇ ਕਹਿੰਦੀ ਤੀ ਮੈਨੂੰ ਸੂਟ ਦਵਾ ਦੇ।
ਕਿਹੜੇ ਕੰਜਰ ਨੇ ਕੀਤਾ ਨੀ ਫੋਨ ਨੂੰ ਸਰਪੰਚ ਨੂੰ?
ਤੂੰ ਕੰਜਰੀ ਨੇ ਕਰਿਆ, ਕੰਜਰ ਸਰਪੰਚ ਨੂੰ।
ਅੱਛਾ, ਮੈਨੂੰ ਤਾਂ ਐ ਤੀ ਵੀ ਸਰਪੰਚ ਆਵਾਜ਼ਾਂ ਕੱਢਦਾ, ਤੂੰ ਭੌਂਕਦੀ ਤੀ ਹੈ।
ਦੇਖ ਲੈ, ਹਜੇ ਮੈਨੂੰ ਬੋਲਦੀ ਆ, ਤੂੰ ਭੌਂਕਦੀ ਤੀ, ਨਾ ਸੱਚ ਦੇ ਤੂੰ ਡੰਡਾ।
ਤੂੰ ਤਾਂ ਹੋਰ ਨਾ ਮੈਂ ਕੋਈ ਕਾਲਾ ਕਰਵਾਣੀ।
ਬੀਬੀ। ਤੂੰ ਕਿਹੜਾ ਫੋਨ ਕਰਤਾ ਸਰਪੰਚ ਨੂੰ? ਨਾਲੇ ਤੂੰ ਕੀ ਬਕਵਾਸ ਮਾਰੀ ਜਾਂਦੀ ਆ ਸਾਡੇ ਘਰ ਆ ਕੇ?
ਨੀ ਤੂੰ ਬਕਵਾਸ ਨਾ ਮੈਨੂੰ ਬੋਲ, ਹੈਂ? ਤੂੰ ਹਜੇ ਇਹਦੀ ਸਾਈਡ ਲੈਨੀ ਆ। ਨੀ ਮੇਰੇ ਘਰ ਵਾਲੇ ਨੂੰ ਫੋਨ ਕਰਕੇ ਕਹਿੰਦੀ ਆ ਮੈਨੂੰ ਸੂਟ ਦਵਾ ਦੇ, ਹੈਂ? ਬੋਲੀ ਮੈਂ ਜਾਨੀ ਆ, ਵੇ ਕੰਜਰਾ ਮੈਂ ਤੇਰੇ ਮੁੱਕੀ ਮਾਰੂ, ਮੈਂ ਤੇਰੇ ਇੰਜ ਇਹ ਕਰੂ। ਨੀ ਤੂੰ ਮੇਰੇ ਘਰ ਵਾਲੇ ਨੂੰ ਐ ਕਿਉਂ ਬੋਲਦੀ ਆ?
ਪਹਿਲਾਂ ਮੈਨੂੰ ਐਂ ਦੱਸ, ਤੂੰ ਆਪਦੇ ਘਰ ਵਾਲੇ ਨੂੰ ਸਮਝਾ, ਤੂੰ ਮੇਰੀ ਸੱਸ ਤੇ ਕਿਉਂ ਚੌਧਰ ਮਾਰਦੀ ਆ?
ਨੀ ਬਹਿ ਜਾ ਨੀ ਨਿਚਲੀ ਤੂੰ। ਦੇਖ ਲੈ।
ਖਬਰਦਾਰ ਜੇ ਮੇਰੀ ਸੱਸ ਨੂੰ ਕੁਛ ਕਿਹਾ।
ਨੀ ਤੁਸੀਂ ਇਹਨੂੰ ਸਾਂਭ ਲਓ ਇਹਨੂੰ, ਕਦੇ ਤਾਂ ਮੇਰੀਆਂ ਪਾਥੀਆਂ 'ਚ।
ਤੂੰ ਆਪਦੇ ਘਰ ਵਾਲੇ ਨੂੰ ਸਾਂਭ, ਤੇਰਾ ਸਰਪੰਚ ਚੌਥੇ ਦਿਨ ਆਂਦਾ ਉਰੇ ਧੱਕੇ ਖਾਂਦਾ, ਕੀ ਕਰਨ ਆਂਦਾ ਇੱਥੇ?
ਇਹ ਬੁਲਾਉਂਦੀ ਆ, ਆ ਮਹਾਰਾਣੀ ਤੇਰੀ।
ਫਿਰ ਤੇਰੇ ਤੋਂ ਸਾਂਭਦਾ ਨਹੀਂ।
ਵਗ ਜਾ, ਵਗ ਜਾ, ਉਹੀ ਨਾ ਮੈਂ ਤੋਂ ਕੰਘਾ ਕਰਵਾ ਲਈ ਆਉਂਦਾ।
ਨੀ ਤੂੰ ਬਹਿ ਜਾ ਨਿਚਲੀ, ਮੈਂ ਕਹਿੰਦੀ ਹਾਂ, ਕਾਹਨੂੰ ਕਾਹਨੂੰ ਡੰਡਾ ਤਾਂ ਮੈਂ ਤੇਰੇ ਵਾਸਤੇ ਹੀ ਲੈ ਕੇ ਆਈ ਸੀ।
ਤੂੰ ਹੱਥ ਲਾ ਕੇ ਤਾਂ ਦੇਖ।
ਹਾਂ, ਨੀ ਤੇਰਾ ਵੀ ਜਦ ਹਲਕ 'ਚ ਡੰਡਾ ਮੈਂ।
ਹਾਂ।
ਹਾਂ।
ਜੁੱਤੀ ਮਾਰੂ ਕੱਢ ਕੇ।
ਉੱਠਾ ਫਿਰ।
ਚੱਲ ਤੂੰ ਉੱਠੇ ਖੜ, ਆ ਜਾ, ਆ ਜਾ, ਚੱਲ ਉੱਠ, ਉੱਠੀ। ਹਾਂ, ਭੁੱਲ ਗਈ ਉਹ ਦਲੀ ਕੁੱਟ ਮੇਲਾ ਦਾ ਹਨਾ, ਤੇਰੀ ਗਰਦ ਝਾੜੀ ਤੀ ਮੈਂ।
ਆਏ ਨਹੀਂ ਮੈਂ ਡਰਦੀ ਡੁਰਦੀ।
ਹਾਂ।
ਉਦਣ ਕੱਲੀ ਸੀ, ਅੱਜ ਹੱਥ ਲਾ ਕੇ ਦੇਖੀਂ।
ਨੀ ਉਹ ਤਾਂ ਮੈਨੂੰ ਪਤਾ ਹੀ ਆ ਤੂੰ ਕਿੰਨਾ ਕੁ ਡਰਦੀ ਆ, ਜੇ ਤੈਨੂੰ ਘਰੋਂ ਡਰ ਹੋਵੇ ਤੂੰ ਇਹੋ ਜਿਹੇ ਲੱਛਣ ਨਾ ਕਰੇ।
ਅੱਛਾ।
ਹਾਂ, ਅੱਛਾ।
ਆਪਦੇ ਸਰਪੰਚ ਜੀ ਨੂੰ ਸਾਂਭ ਕੇ ਰੱਖ।
ਸਾਂਭਿਆ ਹੀ ਹੋਇਆ, ਇਹਨੂੰ ਸਾਂਭ ਕੇ ਰੱਖੋ।
ਇਹ ਤਾਂ ਸਾਂਭੀ ਹੋਈ ਆ।
ਨੀ ਮੇਰੇ ਘਰ ਵਾਲੇ ਤੋਂ ਕਿਉਂ ਸੂਟ ਮੰਗਦੀ ਆ? ਤੁਸੀਂ ਦਵਾਵੋ ਇਹਨੂੰ ਸੂਟ।
ਜੇ ਕੰਜਰ ਦਵਾਂਦਾ ਹੋਊਗਾ ਤਾਂ ਮੰਗਦੀ ਆ।
ਹਾਂ।
ਸਾਂਭ ਲੈ ਉਹਨੂੰ।
ਨੀ ਮੈਂ ਤਾਂ ਉਹਦੀਆਂ ਵੀ ਨਾਸਾਂ 'ਚ ਡੰਡਾ ਦੇ ਦੂੰ, ਇਹਦੇ ਵੀ।
ਸ਼ਰਮ ਤਾਂ ਤੁਹਾਨੂੰ ਆਂਦੀ ਨਹੀਂ।
ਵਗ ਜਾ, ਇਹਨੂੰ
ਸਾਰੇ ਬੁਢਾਪਾ ਪੈਨਸ਼ਨਾਂ ਖਾ ਗਏ ਤੁਸੀਂ, ਸਾਰੇ ਪਿੰਡ ਦੀਆਂ ਨਾਲੀਆਂ ਖਾ ਗਏ, ਸਾਰਿਆਂ ਦੀਆਂ ਤੁਸੀਂ ਗ੍ਰਾਂਟਾਂ ਖਾ ਗਏ। ਛੱਡਿਆ ਕੀ ਆ ਤੁਹਾਨੇ?
ਨੀ ਮੈਂ ਮਰ ਜਾਂ। ਨੀ ਤੂੰ ਕਦੋਂ ਦੇਖ ਲਿਆ ਸਾਨੂੰ ਨਾਲੀਆਂ ਖਾਂਦੇ?
ਸਾਰਾ ਪਿੰਡ ਕਹਿੰਦਾ।
ਉੱਥੇ
ਕੋਈ ਨਾ, ਉਹਨੂੰ ਕੰਜਰ ਨੂੰ ਮੈਂ ਦੱਸੂ ਵੀ ਐ ਭੌਂਕਦੀ ਤੀ ਉਹਦੀ ਨੂੰਹ।
ਨਹੀਂ, ਤੂੰ ਕੀ ਬੋਲਣ ਨੂੰ ਮਰਦੀਆਂ ਨਹੀਂ? ਆ ਜਿਹੜੇ ਲਾਈਟਾਂ ਵਾਲੇ ਪੈਸੇ ਆਏ ਸੀ ਸਰਪੰਚ ਉਹ ਖਾ ਗਿਆ। ਇੱਥੇ ਲੋਕਾਂ ਦੇ ਐਕਸੀਡੈਂਟ ਹੁੰਦੇ ਨੇਗੇ। ਉਹ ਪਹਾੜਪੁਰ ਪਰ ਹਰ ਕਿਹੜਾ ਪਿੰਡ ਆ ਉਹ?
ਪਹਾੜਪੁਰ ਵਾਲਾ।
ਪਹਾੜਪੁਰ ਵਾਲਾ ਜਗਦੀਪ ਆ ਜਿਹੜਾ, ਉਹਨੇ ਪਿੰਡ ਐ ਚਮਕਣ ਲਾਤਾ, ਬਹਿ ਜਾ ਬਹਿ ਜਾ ਹੁੰਦੀ ਆ ਉੱਥੇ। ਇੰਨਾ ਲੋਕ ਦੇਖਣ ਆਉਂਦੇ ਨੇ ਪਿੰਡ ਨੂੰ, ਉੱਥੇ ਫਿਲਮਾਂ ਬਣਦੀਆਂ ਨੇ।
ਸਾਰੇ ਪਿੰਡ 'ਚ ਲਾਈਟਾਂ ਲਵਾਈਆਂ ਤੁਸੀਂ, ਗਰੰਟਾਂ ਦੀਆਂ ਗਰੰਟਾਂ ਖਾ ਜਾਂਦੇ ਆ, ਫਿਰ ਝੋਲਾ ਜਿਹਾ ਪਾ ਕੇ ਉਰੇ ਆ ਜਾਂਦਾ ਉਹ ਚੌਥੇ ਦਿਨ।
ਆ ਨਹੀਂ, ਤੁਸੀਂ ਤਾਂ ਜਿਹੜੇ ਉੱਤੋਂ ਟੱਟੀਆਂ ਵਾਲੇ ਪੈਸੇ ਆਏ ਸੀ ਉਹ ਵੀ ਤੁਸੀਂ ਤਾਂ ਬੱਬਰ ਚ ਪਾ ਲਏ ਮੋਟੋ ਤਾਂ ਐ ਚ।
ਤੇਰੇ ਮੈਂ ਗਲ ਗੁੱਠਾ ਦੇ ਦੂੰ। ਐ ਦੇਖ ਲਈ ਭੌਂਕਦੀਆਂ ਕੁੱਤੇ ਵਾਂਗੂ, ਬਦਕਾਰ ਜਨਾਨੀਏ। ਐ ਬੋਲਦੀਆਂ ਨਹੀਂ ਮੈਂ।
ਖਬਰਦਾਰ ਜ਼ਬਾਨ ਘੜੀਸ ਦੂੰ ਤੇਰੀ ਮੈਂ
ਹਾਂ,
ਚੁੱਪ ਕਰਨੀ ਤੂੰ?
ਜੇ ਮੇਰੀ ਸੱਸ ਨੂੰ ਬੋਲੀ ਆ,
ਹਾਂ, ਚੁੱਪ ਕਰ ਜਾ, ਮੈਥੋਂ ਨਾ ਖਾਣੀ ਉਹਦੇ ਵਾਲੀ ਕੁੱਟ ਭੁੱਲੀ ਨਹੀਂ ਹਜੇ ਤੂੰ ਮੈਨੂੰ ਲੱਗਦਾ।
ਮੈਂ ਤੈਨੂੰ ਮਾਰੂ ਮੁੱਕੀਆਂ। ਆਹੋ, ਜਾ ਤੂੰ ਬਾਗ ਇਹ ਜਿਹਾ ਕੁੱਟਾਂ ਹੱਥ ਨਾ ਹੋਵੇ ਫਿਰ ਧੱਕੇ ਖਾ।
ਮੇਰੀ ਗੱਲ ਸੁਣ ਲੈ, 20 ਕਿੱਲਿਆਂ ਦੀ ਮਾਲਕਣਾ ਮੈਂ। ਹਾਂ, ਤੂੰ ਧੱਕੇ ਖਾ ਨਹੀਂ, ਮੇਰੇ ਘਰ ਵਾਲੇ ਨੂੰ ਲੁੱਟਦੀ ਫਿਰਦੀ ਆ। ਉਹ ਸਰਪੰਚ ਨੂੰ ਕਰ ਲੈ ਫਿਰ, ਜਿਹੜੇ ਦੀਆਂ ਤਾਰੀਫਾਂ ਕਰਦੀ ਆ ਉਹ ਬਥੇਰੇ ਦਬਾ ਦੂ ਤੈਨੂੰ ਲੀੜੇ।
ਲੋ, ਇਹਨੂੰ ਕੀ ਕਹਾਂ ਹੁਣ? ਤੂੰ ਜਾਣਾ ਕਿ ਕੀ ਭਾਲਦੀ ਹੁਣ?
ਦੋ ਮਾਰ ਘਸੁੰਨ।
ਜੇ ਮੇਰੇ ਘਰ ਵਾਲੇ ਨੂੰ ਅੱਜ ਤੋਂ ਬਾਅਦ ਤਾਂ ਫੋਨ ਕਰ ਲੈਣਾ, ਤੇਰੀ ਮੈਂ ਹਾਲਤ ਖਰਾਬ ਕਰ ਦੂੰ, ਤੇਰਾ ਜੀਣਾ ਦੁੱਭਰ ਕਰ ਦੂੰ।
ਹਾਂ, ਆ ਉਂਗਲਾਂ ਉਂਗਲਾਂ ਨਾ ਮੈਂ ਸਮਝੀ ਦੇ ਦੇ ਤੂੰ ਹੀ
ਤੂੰ ਓਏ ਦੇਖ ਲਈ ਮੇਰੀ ਸੌਕਣੇ। ਕੋਈ ਨਾ, ਸਾਨੂੰ ਫੇਰ ਦੇਖੂ ਮੈਂ।
ਹੈ।
ਹਟਦੀ ਨਹੀਂ ਨੀ, ਥਾਣਾ ਦਿਖਾਉਂ ਤੈਨੂੰ ਥਾਣਾ।
ਬੀਬੀ ਫੜ ਲੈ ਜਾਨ ਨਾ ਦੇ।
ਹਾਂ, ਦੇਖ ਸਹੀ ਤੇਰੇ ਨਾਲ ਕਰਦੀ ਕੀ ਆ ਮੈਂ, ਤੇਰਾ ਜਲੂਸ ਕੱਢੂ।
ਲੈ ਲੈ, ਕਿਹੜਾ ਥਾਣਾ ਦਿਖਾ ਮੈਨੂੰ ਤੂੰ? ਆ ਜਾ ਆ ਜਾ ਆ ਜਾ ਆ ਜਾ ਆ ਜਾ।
ਥਾਣਾ ਤਾਂ ਤੈਨੂੰ ਅਸੀਂ ਦਿਖਾਵਾਂਗੇ, ਘਰ ਆ ਕੇ ਧਮਕੀਆਂ ਦਿੰਦੇ ਆ।
ਲੰਡਰ ਜਨਾਨੀ ਸਰਪੰਚ ਦੇ ਘਰ ਵਾਲੀ, ਬੇੜਾ ਬਹਿ ਜੇ ਤੇਰਾ ਮੋਟੋ ਦਾ।
ਜ਼ਬਾਨ ਤਾਂ ਦੇਖ ਲੈ ਕਿਵੇਂ ਚੱਲਦੀ ਐ ਇਹਦੀ।
ਆਹ, ਲੋਕਾਂ ਦਾ ਰੁਪਈਆ ਖਾਂਦੇ ਨੇ ਤਾਂ ਚੱਲਦੇ ਜਵਾਨ ਲੰਡਰ।
ਸਾਰੇ ਪਿੰਡ ਨੂੰ ਲੁੱਟ ਲੁੱਟ ਕੇ ਖਾ ਗਏ।
ਆ ਹਾਏ ਹਾਏ, ਦਮ ਚੜਦਾ ਨਹੀਂ ਭੈਣ ਦੇ ਖਸਮ ਦੀ ਮੋਟੋ ਨੇ।
ਕੋਈ ਨਾ ਬੀਬੀ, ਤੂੰ ਆਰਾਮ ਕਰ ਜਾ ਕੇ, ਲੈ ਮੈਂ ਮਾਂਜਦੀ ਆ।
ਆ ਚੱਲ ਰਾਮ ਤੱਕ ਕਿਹੜਾ।
ਆਹ, ਪਤਾ ਨਹੀਂ ਕਿੱਥੋਂ ਕਿੱਥੋਂ ਆ ਜਾਂਦੇ ਆ।
ਪਾਣੀ ਪੀਣਾ ਤੈਂ?
ਲਿਆ ਦੇ ਜਾ।
ਦਮ ਚੜ੍ਹ ਮਨਾ। ਚੱਲ ਫੇਰ ਮਨਾ।
ਹਾਂ ਪੁੱਤ, ਕੱਖ ਕੱਖ ਖਾ ਲੈ। ਆ ਦੇਖੋ, ਆ ਜਾ। ਕੀ ਤਾਂ ਆ ਗਿਆ ਤਾਂ ਫੋਨ ਆਣਾ ਤਾਂ ਪਾਤੀ ਕਿਹੜੀ ਭੈਣ ਸੁੱਡਲ ਕਿਤੇ ਆ ਵੀ ਨਾ ਜਾਵੇ। ਹੈਲੋ, ਹਾਂ ਠੀਕ ਆ ਮੈਂ, ਤੂੰ ਠੀਕ ਹੈ? ਓਏ ਹੋਰ ਬਥੇਰਾ ਜਲੂਸ ਕੱਢਦੀ ਤੀ, ਤੈਨੂੰ ਫੋਨ ਆਉਂਦੇ ਨੇ ਤੇ ਤੂੰ ਲੋਕਾਂ ਨੂੰ ਸੂਟ ਦਵਾਉਣਾ ਹੈ। ਨਾ ਤੂੰ ਦੇਖ ਤਾਂ ਲੈ ਵੀ ਮੂਹਰੇ ਉਹ ਬੁੜੀ ਬੋਲਦੀ ਆ, ਤੂੰ ਫੋਨ ਕੱਟ ਦੇ। ਜਮਾਂ ਸੁੱਡਣਾ, ਜਮਾਂ ਸੁੱਡਣਾ, ਤੂੰ ਇੱਥੇ ਘਰ ਪੱਟੇਂਗੀ ਨਾਲੇ ਹੋਰ। ਕਿਵੇਂ ਘਰੇ ਆ ਕੇ ਗਈ ਐ? ਲੈ, ਕੀ ਕਹਿੰਦੀ ਤੀ? ਕੋਈ ਗੱਲ ਨਹੀਂ, ਆਥਣੇ ਪਊਆ ਲਾ ਕੇ ਕਰਦਾ ਸਰਵਿਸ ਇਹਦੀ। ਆਹੋ ਹਾਂ, ਤੈਂ ਕੀ ਕਹਿਤਾ ਫਿਰ?
ਲੈ ਲਾਉਣੀਆਂ ਦੀ ਦੋ ਚਾਰ। ਅੱਛਾ, ਕਿਹੜੇ ਸਾਧ ਕੋਲੇ? ਤੂੰ ਹੀ ਨਾ ਫਰੀ ਜਾਇਆ ਕਰ ਕਿਤੇ। ਲੈ ਨੂੰਹ ਨਾਲ ਵਧੀਆ ਬਣਨ ਲਾਤੀ। ਅੱਛਾ, ਮੇਰੇ ਹੀ ਆ ਸਾਧ। ਅੱਛਾ ਅੱਛਾ, ਆਹੋ, ਕੋਈ ਨਾ ਕੋਈ ਨਾ, ਵਧੀਆ। ਚੱਲ ਚੱਲ, ਕਰਦਾ ਮੈਂ ਤੈਨੂੰ ਰੁੱਕ ਕੇ। ਆਹੋ, ਘਰੀ ਆ ਹਲੇ, ਘਰੇ ਐ। ਚੰਗਾ ਚੰਗਾ, ਹਰਖੀ ਫਿਰਦੀ, ਹਰਖੀ ਫਿਰਦੀ ਆ। ਚੰਗਾ ਚੰਗਾ ਚੰਗਾ।
ਪਾਪਾ ਜੀ, ਆ ਲਓ ਚਾਹ।
ਉਹ ਲਿਆ ਭਾਈ ਚਾਹ।
ਗਰਮ ਹੈ, ਮਾੜਾ ਜੀ ਦੇਖ ਕੇ ਫੜਿਓ।
ਕੋਈ ਨਹੀਂ, ਕੋਈ ਨਹੀਂ ਭਾਈ। ਨਾਲੇ ਆ ਭਾਈ ਰੌਲਾ ਕਾਹਦਾ ਪੈਂਦਾ ਸੀਗਾ?
ਪਾਪਾ ਜੀ, ਹੁਣ ਤੁਹਾਨੂੰ ਕੀ ਦੱਸਾਂ, ਉਹ ਸਰਪੰਚਣੀ ਆਈ ਸੀ ਲਾਂਭਾ ਲੈ ਕੇ।
ਅੱਛਾ।
ਕਹਿੰਦੀ ਬੀਬੀ ਨਾ ਸਰਪੰਚ ਨੂੰ ਫੋਨ ਕਰਦੀ ਆ।
ਉਹ ਕਾਹਤੋਂ ਫੋਨ ਕਰਦੀ ਹੈ ਫਿਰ ਉਹਨੂੰ?
ਪਤਾ ਨਹੀਂ, ਸਰਪੰਚਣੀ ਤਾਂ ਐ ਕਹਿੰਦੀ ਸੀ, ਕਹਿੰਦੀ ਉਹਨੂੰ ਫੋਨ ਕਰਕੇ ਕਹਿੰਦੀ ਮੈਨੂੰ ਸੂਟ ਦਵਾ, ਸੂਟ ਮੰਗਦੀ ਆ ਤੋਂ।
ਨਾ ਸੂਟ ਰੁਪਾ ਮਰ ਗਏ ਭਾਈ, ਮੁੰਡਾ ਹੈਗਾ, ਤੂੰ ਹੈਗੀ ਆ, ਦਵਾ ਲਿਆਵੇਂਗੀ। ਮੈਂ ਹੈਗਾ, ਮੈਨੂੰ ਦੱਸੇ ਉਹ।
ਆਹੀ ਗੱਲ ਦਾ ਤਾਂ ਰੋਣਾ, ਮੈਨੂੰ ਤਾਂ ਆਪਣੀ ਸਮਝ ਆਂਦੀ। ਕਦੇ ਸਰਪੰਚ ਨੂੰ ਕਹਿ ਦਿੰਦੀ ਆ ਮੇਰੀ ਪੈਨਸ਼ਨ ਲਵਾ ਦੇ, ਕਦੇ ਉਹਨੂੰ ਕਹਿ ਦਿੰਦੀ ਆ ਮੈਨੂੰ ਆਟਾ ਦਾਲ ਦਵਾ ਦੇ, ਕਦੇ ਕਹਿ ਦਿੰਦੀ ਆ ਸੂਟ ਦਵਾ ਦੇ। ਦੱਸ ਭਲਾ ਆਪਾਂ ਮਾੜੇ ਆ ਕਿਸੇ ਪਾਸੋਂ?
ਤੂੰ ਮੈਨੂੰ ਬੁਲਾਉਂਦੀ ਦੀ ਭਾਈ, ਮੈਂ ਉਹਦੇ ਦੋ ਲਾਉਂਦਾ।
ਪਾਪਾ ਜੀ, ਹੁਣ ਤੁਸੀਂ ਜਨਾਨੀਆਂ ਦੀ ਲੜਾਈ 'ਚ ਵੜ ਚੰਗੇ ਨਹੀਂ ਲੱਗਦੇ ਹੈਗੇ ਨਾ। ਕੀ ਪਤਾ ਉਹਦਾ ਤੁਹਾਨੂੰ ਕੀ ਦੁਸ਼ਮਣ ਲਾ ਦੇ ਉਹ।
ਉਹ ਹੁਣ ਮਾੜੀ ਤਾਂ ਆਪਣੀ ਆ, ਕੀ ਕਰੀਏ ਭਾਈ?
ਉਹੀ ਤਾਂ ਮੈਨੂੰ ਸਮਝ ਨਹੀਂ ਆਉਂਦੀ, ਜਦ ਰੱਬ ਨੇ ਸਾਰਾ ਕੁਝ ਦਿੱਤਾ, ਐਨੀ ਜ਼ਮੀਨ ਹੈ, ਜਾਇਦਾਦ ਹੈ, ਐਡਾ ਵੱਡਾ ਘਰ ਆ, ਵੀ ਕਾਹਤੋਂ ਉਹਨੂੰ 2-2 ਰੁਪਏ ਦੀਆਂ ਚੀਜ਼ਾਂ ਨੂੰ ਕਹਿੰਦੀ ਆ?
ਮੈਂ ਤਾਂ ਦੁਖੀ ਹੋਇਆ ਪਿਆ ਭਾਈ, ਕੀ ਕਰਾਂ ਮੈਂ ਤਾਂ ਆਪ। ਇੱਕ ਆ ਵੱਡਾ ਉਹਦੇ ਨਾਲ ਰਲਿਆ ਫਿਰਦਾ ਹੈਗਾ, ਸ਼ਰਮ ਨਹੀਂ ਆਉਂਦੀ ਉਹਨੂੰ?
ਬਸ ਹੁਣ ਤੁਸੀਂ ਮੰਮੀ ਨੂੰ ਸਮਝਾਈਓ ਮਾੜਾ ਜਿਹਾ ਬਿਠਾ ਕੇ।
ਕਰੂੰ ਗੱਲ ਭਾਈ, ਕੋਈ ਨਹੀਂ ਮੈਂ।
ਹਾਂ, ਤੁਸੀਂ ਸਮਝਾਇਓ, ਕਿਉਂਕਿ ਮੈਂ ਤਾਂ ਜ਼ਿਆਦਾ ਕਹਾਂਗੀ ਫਿਰ ਮੇਰੇ ਨਾਲ ਫਿਰ ਲੜਾਈ ਹੋਊਗੀ। ਮੈਂ ਤਾਂ ਪਹਿਲਾਂ ਸੋਚਿਆ ਵੀ ਅੱਜ ਤੋਂ ਬਾਅਦ ਲੜਨਾ ਨਹੀਂ ਹੈਗਾ, ਪਰ ਮੈਨੂੰ ਲੱਗਦਾ ਇਹ ਕਲੇਸ਼ ਫੇਰ ਕਰਾਉਣਗੇ।
ਕੋਈ ਨਹੀਂ ਭਾਈ, ਮੈਂ ਕਰਦਾ ਗੱਲ, ਚੰਗਾ।
ਜੇ ਅੱਜ ਮੈਨੂੰ ਲੱਗਦਾ ਮੈਂ ਕਿਤੇ ਨਾ ਹੁੰਦੀ, ਉਹਨੇ ਲੱਤ ਬਾਂਹ ਤੋੜ ਜਾਣੀ ਸੀ ਬੀਬੀ ਦੀ।
ਵਧੀਆ, ਮੈਂ ਤਾਂ ਕਹਿਣਾ ਐਂ ਹੋਣੀ ਚਾਹੀਦੀ ਇਹਦੇ ਨਾਲ।
ਹੋਣੀ ਤਾਂ ਚਾਹੀਦੀ ਆ, ਪਰ ਪਾਪਾ ਜੀ, ਲੋਕਾਂ ਤੋਂ ਥੋੜੀ ਕਟਾਇਆ ਜਾਂਦਾ ਆਪਣੇ ਘਰ ਦੇ ਨੂੰ।
ਓਏ ਹੁਣ ਭਾਈ ਸਮਝਦੀ ਨਹੀਂ, ਕੀ ਕਰੀਏ ਫਿਰ ਹੁਣ?
ਫੇਰ ਵੀ ਸੱਸ ਹੈ ਮੇਰੀ, ਹੁਣ ਮੈਂ ਲੋਕਾਂ ਦੇ ਸਾਹਮਣੇ ਥੋੜੀ ਉਹਦੀ ਬਦਨਾਮੀ ਕਰ ਸਕਦੀ ਆ। ਘਰੇ ਤਾਂ ਜੋ ਕੁਝ ਚੱਲਦਾ ਚੱਲਦਾ, ਉਹ ਤਾਂ ਪਤਾ ਹੀ ਹੈ ਤੁਹਾਨੂੰ ਵੀ। ਹੁਣ ਜੇ ਮੈਂ ਉਹਨੂੰ ਕੁੱਟਣ ਦੇ ਦਿੰਦੀ ਫੇਰ ਕੀ ਫਾਇਦਾ ਸੀ?
ਚੱਲ ਤੂੰ ਤਾਂ ਕੁੜੇ ਸੋਚਦੀ ਆ ਹੁਣ। ਕੋਈ ਨਹੀਂ, ਮੈਂ ਕਰਦਾ ਉਹਦੇ ਨਾਲ ਗੱਲ।
ਤੁਸੀਂ ਬਿਠਾ ਕੇ ਸਮਝਾਇਓ ਮਾੜਾ ਜਿਹਾ।
ਕਰਦਾ ਮੱਲ ਗੱਲ ਮੈਂ। ਕੀ ਕਰਾਂ ਮੈਂ, ਉਹ ਕੁੜੀ ਸਾਊ ਹੈ ਵਿਚਾਰੀ। ਆਉਣ ਦੇ ਇਹਨੂੰ, ਇਹਨੂੰ ਦਿੰਨਾ ਅਕਲ ਮੈਂ ਹੁਣ।
ਲੈ ਵੀ ਨਜ਼ਾਰਾ ਆ ਗਿਆ ਅੱਜ ਤਾਂ। ਮੈਂ ਕਹਿੰਦਾ ਯਾਰ ਸੱਚੀ ਨਾ ਬਾਬੇ ਬਣ ਜਾਈਏ, ਸਰਪੰਚ ਨੇ ਤਾਂ ਲਾ ਤੇ ਤੀ ਰੰਗ, ਨਾਲੇ 4 ਰੁਪਈਏ ਬਣਾ ਕੇ ਲਿਆਇਆ ਕਰਾਂਗੇ ਘਰੇ। ਹਉ।
ਆ ਗਿਆ ਨਿਕਲੇ ਉਧਰ?
ਹਾਂ।
ਕਿੱਧਰ ਨਿਕਲੇ ਤੂੰ?
ਇੱਧਰ।
ਉਹ ਯਾਰ ਕਦੇ ਦਾ ਸੀਰੀਅਸ ਹੋ ਜਾ ਕਰ ਰਸਤਾ ਯਾਰ।
ਮੈਂ ਸੀਰੀਅਸ ਹੋਣ ਵਾਸਤੇ ਜੰਮੇ ਹਾਂ।
ਪਹਿਲਾਂ ਤੂੰ ਐਂ ਦੱਸ। ਕੋਈ ਕੰਮ ਕੁੰਮ ਯਾਰ ਕਰ ਲਿਆ ਕਰ ਕੋਈ ਘਰ ਦਾ, ਆ ਗੋਹਾ ਗੂਹਾ ਸਾਰਾ ਡੰਗਰਾਂ ਦਾ ਖੇਤੀ ਦਾ ਮੈਂ ਕਰਨਾ ਪੈਂਦਾ।
ਤੈਨੂੰ ਪਤਾ ਮੈਂ ਅੱਜ ਕਿੱਡਾ ਵੱਡਾ ਕੰਮ ਕਰਕੇ ਆਇਆ ਅੱਜ ਮੈਂ, ਤੈਨੂੰ ਪਤਾ ਹੀ ਨਹੀਂ।
ਕੀ ਕਰਕੇ ਆਇਆ?
ਹੈਂ? ਕਦੇ ਤਾਂ ਉਹ ਲੜ ਪੈਂਦੇ ਕਿ ਤੂੰ ਲੜ ਪੈਂਦੇ, ਕਦੇ ਮੈਨੂੰ ਸਾਹ ਦੇਵੋਗੇ ਸੁੱਖ ਦਾ?
ਨਿਕਲੇ ਉਧਰ ਆਇਆ ਹੋਊਗਾ ਤੂੰ, ਤਾਂਸ ਖੇਡ ਕੇ ਆਇਆ ਹੋਊਗਾ, ਹੋਰ ਕਰਕੇ ਤੂੰ ਕੀ ਕਿਹੜੀ ਪਦਵੀ ਖੱਟ ਕੇ ਆਇਆ ਦੱਸ?
ਤਾਸ਼ ਖੇਡਣੀ ਉਹ ਕੋਈ ਸੌਖੀ ਗੱਲ ਆ?
ਬਾਈ, ਮੈਂ ਤੇਰੇ ਨਾਲ ਕਦ ਲੜਦੀ ਆ, ਦੱਸ?
ਨਾ ਤੂੰ ਤਾਂ ਤੂੰ ਤਾਂ ਬੁਗੇ ਲੜਦਾ ਨਹੀਂ, ਤੂੰ ਨਹੀਂ ਲੜਦਾ ਬੁਗੇ, ਮੈਂ ਤੇਰੇ ਤੂੰ ਨਹੀਂ ਲੜਦਾ ਬੁਗੇ, ਤੂੰ ਨਹੀਂ ਲੜਦਾ, ਇਹੀ ਲੜ ਰਿਹਾ ਮੈਂ।
ਮੈਨੂੰ ਹੀ ਬਦਨਾਮ ਕਰੀ ਜਾਂਦਾ। ਹੁਣ ਵੀ ਧਾਰ ਕੱਢ ਕੇ ਆਈ ਆ।
ਸ਼ਰਮ ਮੰਨ ਲਾ ਤੂੰ ਮਾੜੀ ਜਿਹੀ।
ਹੈਂ?
ਸ਼ਰਮ ਮੰਨ ਲਾ।
ਕਾਹਦੀ ਮੰਨਾਂ?
ਹਾਂ, ਤੇਰਾ ਬੁੱਗਾ ਲੱਗਦਾ ਇਹ?
ਹੈਂ? ਉਹ ਪਿਆਰ ਨਾਲ ਬੁਗੇ ਕਹਿੰਦੇ ਨੇ ਛੋਟੇ ਨੂੰ। ਲੈ,
ਕੰਮ ਕਰ ਲੈ ਜਾ ਕੇ ਯਾਰ।
ਮਾਰਦਾ।
ਚੱਲ ਤੂੰ
ਨਾ ਕੋਈ ਧਾਰ ਕੱਢਣੀ ਆ, ਨਾ ਕੋਈ ਪਾਣੀ ਪਿਲਾਉਣਾ, ਨਾ ਕੋਈ।
ਤੂੰ ਕਾਹਨੂੰ ਲੜਦਾ ਹੁੰਨਾ?
ਜਾ ਲੈ ਆ ਯਾਰ, ਦੁੱਧ ਲੈ ਆ।
ਉਹੀ ਮੈਂ ਸਮਝਾ ਰਿਹਾ, ਮੇਰੇ ਬਿਨਾਂ ਮਤਲਬ ਤੋਂ ਲੜਦਾ ਮੇਰੇ ਨਾਲ ਇਹ।
ਚੱਲ ਕੋਈ ਨਾ ਬਾਈ, ਮੈਂ ਤੈਨੂੰ ਚਾਹ ਬਣਾ ਕੇ ਦਿੰਨੀ ਆ, ਜਾ।
ਹਾਂ, ਚਾਹ ਬਣਾ ਕੇ ਦੇ, ਮੈਨੂੰ ਐਂ ਲੱਗਦਾ ਹੈਗਾ। ਲਿਆ ਬਣਾ ਭਾਈ ਚਾਹ।
ਐਵੇਂ ਨਾ ਲੜਿਆ ਕਰ, ਫਿਰ ਕੀ ਹੋ ਗਿਆ?
ਮੇਰੀ ਗੱਲ ਸੁਣ ਨਾਲੇ ਤੂੰ।
ਅਗਲਾ।
ਤੇਰੇ ਵੀ ਹੱਥ ਧੋਲਾ ਕਰੂੰਗਾ ਇੱਕ ਦਿਨ।
ਹੱਥ ਵਾਲਾ ਤੂੰ ਕੀ ਕਰ ਦੇਂਗਾ? ਡਾਂਗ ਤੇਰੀ ਮੌਰਾਂ ਦੀ ਟੁੱਟ ਜੂ, ਮੈਂ ਤੈਨੂੰ ਇੰਨਾ ਦੱਸ ਦੇਣਾ।
ਮੈਂ ਉਹ ਹੱਥ ਧੋਲੇ ਦੀ ਗੱਲ ਨਹੀਂ ਕਰਦਾ, ਤੇਰੇ ਤਾਂ ਇਹੋ ਜਿਹਾ ਹੱਥ ਧੋਲਾ ਕਰੂੰਗਾ, ਜਿਵੇਂ ਇਹ ਫਿਰਦੀਆਂ ਨੇ ਨਾ ਮਗਰ ਮੂਹਰੇ, ਤੂੰ ਵੀ ਐਂ ਫਿਰੇਂਗਾ ਕਾਕਾ, ਇਹ ਵੀ ਤੂੰ ਯਾਦ
ਮੈਂ ਇਹ ਕਿੱਧਰੋਂ ਮਗਰ ਮੂਹਰੇ ਫਿਰਨ ਲੱਗ ਗਈ ਤੇਰੇ?
ਤੈਨੂੰ ਦੇਖ ਲਈ।
ਤੂੰ ਲੜਿਆ ਨਾ ਕਰ ਐਵੇਂ।
ਆ ਕੀ ਬਦਲਾਅ ਹੋ ਰਿਹਾ ਅੱਜ? ਤੂੰ ਤਾਂ ਉਹਨੂੰ ਜ਼ਮੀਨ ਖਾਣ।
ਮੇਰੀ ਗੱਲ ਸੁਣ, ਦੇਖ, ਇਕੱਲਾ ਜੀ ਆ, ਹੈਂ? ਜੇ ਵਿਆਹ ਕਰਕੇ ਨਾ ਕੋਈ ਹੋਰ ਜਨਾਨੀ ਲਿਆਇਆ, ਅੱਧੀ ਜ਼ਮੀਨ ਵੰਡ ਜੂ ਆਪਣੀ। ਇਹਨੂੰ ਮਾੜਾ ਜਿਹਾ ਪਿਆਰ ਨਾਲ ਰੱਖ ਲੈ। ਮੇਰੇ ਤਾਂ ਅੱਜ ਖਾਨੇ 'ਚ ਗੱਲ ਪਈ ਆ।
ਉਹ ਯਾਰ ਵੰਡ ਜੂ, ਵੰਡ ਜਾਂਦੇ, ਮੇਰਾ ਖਹਿੜਾ ਛੁੱਟੂਗਾ। ਨਾਲ ਤਾਂ ਮੈਂ ਇੰਨੀ ਜ਼ਮੀਨ ਦਾ ਕੰਮ ਕਰਦਾ, ਨਾਲੇ ਇੱਧਰ ਡੰਗਰ ਵੰਡਣਗੇ ਸਗੋਂ ਵਧੀਆ, ਮੇਰਾ ਕੰਮ ਘਟੂ ਨਾਲੇ ਤੇਰਾ ਘਟੂ। ਹਰ ਦਿਨ ਤਾਂ ਲੜੀ ਜਾਂਦੀ ਰਹਿੰਦੀ ਆ ਤੂੰ।
10-15 ਕਿੱਲੇ ਆਉਂਦੇ ਨੇ ਇਹਦੇ ਹੱਕ 'ਚ।
ਉਹ ਯਾਰ ਰੱਬ ਨੇ ਸਾਰਾ ਕੁਝ ਦਿੱਤਾ ਵਧੀਆ, ਆਪਾਂ ਨੂੰ ਨਜ਼ਾਰੇ ਲੈਣੇ ਆ।
ਚਾਹ ਪਿਲਾਣ ਦੇ, ਮਾੜਾ ਜਿਹਾ ਪਿਆਰ ਨਾਲ ਬੋਲਿਆ ਕਰ।
ਜਾਂ ਬਿਸਕੁਟ ਰੱਖ ਦੀਂ ਉਹਨੂੰ ਨਾਲ।
ਆਹੋ।
ਹਾਂ, ਪਾਰਲੇ ਜੀ।
ਬਾਈ, ਮੈਂ ਤੈਨੂੰ ਚਾਹ ਬਣਾ ਕੇ।
ਹਾਂ, ਨਹੀਂ ਉਹ ਲਿਆਈਂ ਬਦਾਮ ਵਾਲੇ। ਸ਼ਰਮ ਨਹੀਂ ਆਉਂਦੀ ਸਾਰੇ।